ਇੰਨੀ ਗੱਲ ਕਹਿੰਦੇ ਕਹਿੰਦੇ ਚਾਕੂ ਮਾਰ ਗਿਆ, ਭਈਆ ਸੀਗਾ, ਚਾਕੂ ਮਾਰ ਗਿਆ। ਮੇਰੇ ਸਾਹਮਣੇ ਉਹਨਾਂ ਨੂੰ ਵੱਢ ਦੇ, ਭਈਆਂ ਨੂੰ ਪਤਾ ਲੱਗੇ ਵੀ ਆਹ ਬੰਦੇ ਨੇ ਪਤਾ।
ਇੱਥੋਂ ਦੇ ਵੋਟ ਬੈਂਕ ਨੇ ਇਹ, ਅਸੀਂ ਤਾਂ ਭੇਡਾਂ ਵਾਂ।
ਮੁੱਖ ਮੰਤਰੀ ਆ ਰਿਹਾ ਸੀ, ਆ ਕੰਜਰ ਚੌਕਾ ਹੀ ਟੱਪ ਗਿਆ ਚੀ- ਤੀਵੀਆਂ ਦਾ ਯਾਰ। ਇਹਨੇ ਸਾਰੇ ਜਿੰਨੇ ਯੂਪੀ ਦੇ ਭਈਏ ਨੇ ਉਰੇ ਬਾੜ ਰੱਖੇ ਨੇ।
ਖੰਜਰ ਨਾਲੇ ਲਈ ਫਿਰਦੇ ਸੀ ਉਹ?
ਹਾਂਜੀ ਹਾਂਜੀ, ਉਹ ਡੱਬ 'ਚ ਸੀ, ਉਹ ਕੱਢਿਆ ਉਹਨੇ ਮਗਰੋਂ ਐਂ ਕਰਕੇ, ਜਿਵੇਂ ਪਿੱਛੇ ਲਾ ਨਹੀਂ ਲੈਂਦੇ ਆਪਾਂ, ਉਹ ਜਾਂ ਕੱਢ ਕੇ ਕਹਿੰਦੇ ਐਂ ਮਾਰਿਆ ਨਾ ਹੈਮਰ ਟਾਈਪ।
ਅੱਛਾ ਜੀ।
ਜਿਹੜਾ ਪ੍ਰੋਫੈਸ਼ਨਲ ਹੁੰਦਾ ਉਹ ਕਦੀ ਵੀ ਐਂ ਨਹੀਂ ਮਾਰਦਾ, ਐ ਐਂ ਤਾਂ ਕਰਦ ਵੀ ਮਾਰੋ ਨਹੀਂ ਵੱਜੂਗੀ। ਆਹ ਵਾ ਹੈਮਰ, ਹੈਮਰ ਟਾਈਪ ਮਾਰ ਕੇ ਮੋਲਡ ਕਰਕੇ ਬਾਹਰ ਕੱਢਤਾ ਉਹਨੇ। ਉਹ ਰੋਈ ਜਾਂਦਾ ਬਾਪ ਵੀ ਮੈਨੂੰ ਇਕੱਲੇ ਨੂੰ ਜਾ ਲੈਣ ਦਿਓ, ਤੁਸੀਂ ਆ ਜਾਓ ਪੰਦਰਾਂ ਜਾਣੇ ਮੇਰੇ ਨਾਲ, ਮੈਨੂੰ ਇਕੱਲੇ ਨੂੰ ਦੋ ਬਾਤਾਂ ਪੁੱਛ ਲੈਣ ਦਿਓ ਉਹਨੂੰ। ਜਿਹੜਾ ਬੰਦਾ ਇੰਨੀ ਗੱਲ ਕਹਿ ਸਕਦਾ ਵੀ ਓਏ ਮੇਰੇ ਇੱਥੇ ਸਾੜ ਪੈਂਦਾ, ਚੇਪੀਆਂ ਜਿਹੀਆਂ ਲਾ ਦਿਓ। ਦੂਜੀ ਹਾਂ, ਉਹ ਦੂਜੀ ਗੱਲ ਦੂਜੀ ਗੱਲ ਓਏ ਆ ਢਿੱਡ ਭਾਰੀ ਹੋਈ ਜਾਂਦਾ ਮੇਰਾ, ਐਂ ਕਰਦਾ ਸੀ ਉਹ ਐਂ ਕਰਕੇ ਵੀ ਮੈਨੂੰ ਬਚਾ ਲਓ ਕਿਸੇ ਤਰੀਕੇ ਤੇ।
ਉਹ ਦੱਸ, ਉਹ ਆਪ ਬੋਲ ਰਹੇ ਸੀ।
ਪਰ ਬਈ ਨਹੀਂ ਯਾਰ, ਆਪਾਂ ਸਕੈਮ ਹੋ ਗਿਆ ਸਾਡੇ ਨਾਲ ਦੋਵਾਂ ਪਾਸਿਓਂ, ਪ੍ਰਸ਼ਾਸਨ ਵੱਲੋਂ ਵੀ ਤੇ ਰੱਬ ਵੱਲੋਂ ਵੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਵਕਤ ਫੋਰਟਿਸ ਹਸਪਤਾਲ Mohali ਦੇ ਬਾਹਰ ਖੜਾ ਤੇ ਤੁਹਾਨੂੰ ਦੱਸਣ ਲੱਗੇ ਹਾਂ, ਮੈਨੂੰ ਆਪ ਨੂੰ ਬਹੁਤ ਅਫਸੋਸ ਹੋ ਰਿਹਾ ਹੈ ਖਬਰ ਦੱਸਣ ਲੱਗੇ ਹਾਂ। ਮੇਰੇ ਨਾਲ ਪਿੱਛੇ ਇਸ ਵਕਤ ਪਰਿਵਾਰ ਮੌਜੂਦ ਹੈ। ਛੱਬੀ ਸਾਲਾਂ ਦਾ ਨੌਜਵਾਨ ਸ਼ਗਨ ਭੰਗੂ, ਜੋ ਮੰਦਿਰ ਦੇ ਵਿੱਚ ਮੱਥਾ ਟੇਕਣ ਗਿਆ ਸੀ, ਸ਼ਿਵਰਾਤਰੀ ਤੋਂ ਇੱਕ ਰਾਤ ਪਹਿਲਾਂ ਉੱਥੇ ਸਤਸੰਗ ਚੱਲ ਰਿਹਾ ਸੀ, ਲੇਕਿਨ ਜਦੋਂ ਮੰਦਿਰ ਚੋਂ ਭਜਨ ਬੰਦਗੀ ਕਰਕੇ ਬਾਹਰ ਨਿਕਲਦਾ ਹੈ, ਉਹਦੇ ਉੱਤੇ ਦੱਸਿਆ ਜਾ ਰਿਹਾ ਵੀ ਅਟੈਕ ਕਰ ਦਿੱਤਾ ਜਾਂਦਾ ਹੈ ਕੁਝ ਪ੍ਰਵਾਸੀ ਨੌਜਵਾਨਾਂ ਵੱਲੋਂ, ਜਿਸ ਦੇ ਵਿੱਚ ਉਸ ਦੀ ਹੁਣ ਮੌਤ ਵੀ ਹੋ ਗਈ ਹੈ। ਪਰਿਵਾਰ ਦਾ ਇਕੱਲਾ ਇਕੱਲਾ ਪੁੱਤ ਸੀ। ਇੱਥੇ ਜਿਹੜੇ ਮੌਜੂਦ ਨੇ ਪਰਿਵਾਰ ਵਾਲੇ ਦੱਸ ਰਹੇ ਕਿ ਪੰਜਾਹ ਸੱਠ ਕਿੱਲੇ ਇਕੱਲੇ ਨੂੰ ਉਹਨੂੰ ਜ਼ਮੀਨ ਜਾਇਦਾਦ ਵੀ ਆਂਦੀ ਸੀ। ਉਹਦੇ ਮਾਤਾ ਜੀ ਨੇ ਜਿਹੜੇ, ਉਹਨਾਂ ਦਾ ਵੀ ਇਸ ਵਕਤ ਬਹੁਤ ਬੁਰਾ ਹਾਲ ਹੈ। ਪਿੱਛੇ ਪਿਤਾ ਜੀ ਬੈਠੇ ਨੇ ਤੇ ਪਿਤਾ ਜੀ ਰੋਂਦੇ ਹੋਏ ਝੱਲੇ ਨਹੀਂ ਜਾ ਰਹੇ।
ਜਿਹੜੀ ਮੰਗ ਹੈ ਨਾ, ਉਹ ਨਾ ਇਹ ਪੂਰੀ ਹੁੰਦੀ।
ਜੀ।
ਤੁਹਾਡੀ ਮੀਡੀਆ ਸਾਰੀ ਆ ਕੇ ਬਾਗੀ। ਮੁੱਖ ਮੰਤਰੀ ਆ ਰਿਹਾ ਸੀ, ਆ ਕੰਜਰ ਚੌਕਾ ਹੀ ਟੱਪ ਗਿਆ ਚੀ- ਤੀਵੀਆਂ ਦਾ ਯਾਰ। ਇਹਨੇ ਸਾਰੇ ਜਿੰਨੇ ਯੂਪੀ ਦੇ ਭਈਏ ਨੇ ਉਰੇ ਬਾੜ ਰੱਖੇ ਨੇ, ਸਮਝੇ ਜੀ? ਯੂਪੀ ਦਾ ਜਿਹੜਾ ਮੁੱਖ ਮੰਤਰੀ ਜੇ ਨਹੀਂ ਜਾਣਦਾ, ਉਹਦੇ ਲਵੇ ਮਰਜ਼ੀ ਸਿੱਖ ਲੈ ਜਾ ਕੇ ਵੀ ਕਿਵੇਂ ਰਹੀਂਦਾ। ਉਹ ਸਾਰੇ ਮਲੰਗ ਉਰੇ ਆ ਰਹੇ ਨੇ, ਜਵਾਨਾਂ ਦਾ ਨਾਸ ਕਰੀ ਜਾਂਦੇ ਨੇ। ਜਿਵੇਂ ਮੇਰੇ ਬੱਚੇ ਦਾ ਨਾਸ ਕਰਤੇ, ਅੱਗੇ ਹੋਰਾਂ ਦਾ ਵੀ ਕਰੂਗਾ। ਮੈਂ ਤਾਂ ਉਹਨੂੰ ਇਹੀ ਕਹਿਣਾ ਵੀ ਸਾਰੇ ਜ- ਪੰਜਾਬ ਦੇ, ਹਰਿਆਣੇ ਦੇ ਭਈਆਂ ਦੀ ਰੰਦ ਕੱਟੀ ਜਾਵੇ।
ਜੀ। ਸਾਨੂੰ ਖੁਦ ਨੂੰ ਸਮਝ ਨਹੀਂ ਆ ਰਿਹਾ ਅਸੀਂ ਕਿੱਦਾਂ ਪਿਤਾ ਜੀ ਦੇ ਨਾਲ ਗੱਲ ਕਰੀਏ। ਇਸ ਵਕਤ ਬਹੁਤ ਜ਼ਿਆਦਾ ਭਾਵੁਕ ਹੋਏ ਹੋਏ ਸੀ। ਬਾਈ ਜੀ, ਥੋੜ੍ਹਾ ਜਿਹਾ ਤੁਸੀਂ ਸਾਨੂੰ ਦੱਸ ਸਕੋ, ਇਹ ਕ- ਕਦੋਂ ਦੀ ਘਟਨਾ ਹੈਗੀ ਹੈ? ਸ਼ਿਵਰਾਤਰੀ ਤੋਂ ਇੱਕ ਰਾਤ ਪਹਿਲਾਂ ਦੀ ਘਟਨਾ ਹੈਗੀ ਹੈ ਜੀ ਇਹ?
ਵੀਰੇ, ਸ਼ਿਵਰਾਤਰੀ ਵਾਲੇ ਦਿਨ ਦੀ ਹੀ ਘਟਨਾ ਆ ਇਹ।
ਅੱਛਾ ਜੀ।
ਠੀਕ ਆ, ਅਸਲ 'ਚ ਤਾਂ ਜਿਹੜੀ ਚੌਦਾਂ ਦੀ ਰਾਤ ਆ, ਪੰਦਰਾਂ ਦਾ ਦਿਨ ਆ।
ਅੱਛਾ ਜੀ, ਠੀਕ ਹੈ।
ਹਾਂਜੀ, ਤੇ ਇਹ ਆਏ ਆਏ ਸੀਗੇ ਆਪਣਾ ਮਤਲਬ ਗਿਆਰਾਂ ਫੇਸ ਵੀ ਮੱਥਾ ਟੇਕ ਲੈਂਦੇ ਆ ਮੰਦਰ, ਚਾਹ ਚੂ ਪੀਂਦੇ ਆ।
ਜੀ।
ਬੰਦੇ ਦਾ ਡੇਲੀ ਬਣਿਆ ਹੁੰਦਾ ਵੀ ਕੰਮ ਵੀ ਉੱਥੇ ਹੀ ਕਰਦੇ ਆ ਇਹ ਗਿਆਰਾਂ ਫੇਸ ਹੀ।
ਅੱਛਾ ਜੀ।
ਤੇ ਉਹ ਬੰਦੇ ਦਾ ਇੱਕ ਰੋਜ਼ ਦਾ ਬਣਿਆ ਹੁੰਦਾ ਨਾ ਰੀਫਲੈਕਸ ਐਕਸ਼ਨ ਜਾਂ ਵੀ ਇੱਥੇ ਖਲੋ ਗਏ ਇੱਕ ਕੱਪ ਚਾਹ ਦਾ ਹੋ ਜੇ ਤਾਂ ਵਧੀਆ, ਉਹੀ ਕਰੀ ਜਾਂਦੇ ਸੀ ਬਸ। ਇਹ। ਇਹਨਾਂ ਨੂੰ ਲੱਗਾ ਵੀ ਚੱਲ ਮੱਥਾ ਟੇਕਦੇ ਆ ਵੀ ਹੁਣ ਮੱਥਾ ਟੇਕਣ ਗਏ ਆ ਤੇ ਉੱਥੇ ਇਹਨਾਂ ਦੇ ਨਾਲ ਮਤਲਬ ਇਹਨਾਂ ਦੀ ਇੱਕ ਫਰੈਂਡ ਕੁੜੀ ਸੀਗੀ, ਮਤਲਬ ਟੋਟਲ ਪੰਜ ਜਾਣੇ ਸੀਗੇ, ਚਾਰ ਮੁੰਡੇ ਇੱਕ ਕੁੜੀ। ਤੇ ਉਹ ਜਦੋਂ ਮਤਲਬ ਪੈਰ ਜੇ ਆਪਾਂ ਧੋ ਕੇ ਆਪਾਂ ਅੰਦਰ ਜਾਂਦੇ ਹਾਂ ਹਨਾ, ਤੇ ਉੱਥੇ
ਜੀ।
ਬਾਈ ਮੈਨੂੰ ਅੱਧੀ ਰਾਤ ਮੈਂ ਮੇਰੇ ਜਵਾਨ ਨੂੰ ਘਰੋਂ ਤੋਰੂੰਗਾ, ਇਹ ਤਾਂ ਦੱਸ ਦੋ
ਨਾ ਮੁੰਡੇ ਤਿੰਨ ਤੋਂ ਚਾਰ ਤੇ ਪੰਜ ਸੱਤ ਮੁੰਡੇ ਆਪਸ 'ਚ ਬਹਿਸ ਹੁੰਦੇ ਸੀਗੇ ਕਿਸੇ ਗੱਲ ਤੋਂ। ਮਤਲਬ ਉਹ ਲੜਾਈ ਨਹੀਂ ਸੀ, ਉਹ ਇੱਕ ਚੌੜ ਸੀਗੀ ਜਿਹੜੀ ਆਪਾਂ ਭੰਗ ਪੀ ਕੇ ਜਾਂ ਖਾ ਕੇ ਕੁਛ ਵੀ ਕਰਦੇ ਹਾਂ ਹਾਈ ਹੋ ਕੇ।
ਯਾਰ। ਓਏ ਰਾਤ ਮੈਂ ਕਿੱਥੇ ਕੱਟ ਲੂੰਗਾ ਯਾਰ ਓਏ ਮੈਨੂੰ ਯਾਰ ਤੁਸੀਂ
ਅੱਛਾ ਜੀ।
ਹਰਜੀਤ, ਜਿਹੜੀ ਮੇਰੇ ਨਾਲ ਬੀਤੀ ਹੈ ਤੁਹਾਨੂੰ ਹਜੇ ਪਤਾ ਹੀ ਨਹੀਂ ਯਾਰ।
ਤੇ ਉਹ ਵੀਰੇ ਮੇਰੀ ਆਜ਼ਾਦੀ ਉਦੋਂ ਤੱਕ ਮੇਰੀ ਆਜ਼ਾਦੀ ਆ ਜਿੰਨਾ ਚਿਰ ਤੱਕ ਕਿਸੇ 'ਤੇ ਹਾਵੀ ਨਹੀਂ ਹੁੰਦੀ,
ਐਦੂ ਜ਼ਿਆਦਾ ਹੋਰ ਕੀ ਰਹਿ ਗਿਆ?
ਜੀ ਜੀ।
ਠੀਕ ਆ ਨਾ। ਸੋ ਇਹ ਕਰਕੇ ਉਹ ਇਹਨਾਂ ਨੂੰ ਗਲਤ ਲੱਗਾ, ਉਹ ਇਹਨਾਂ ਨੇ ਆਖਿਆ ਵੀ ਵੀਰੇ ਥੋੜ੍ਹਾ ਹਿਸਾਬ ਨਾਲ ਹਨਾ ਵੀ ਆਪਾਂ ਮੰਦਰ 'ਚ ਆਉਣਾ ਵੀ ਕੁੜੀ ਆ ਸਾਡੇ ਨਾਲ।
ਐਦੂ ਬਾਅਦ ਮੇਰੇ ਲਵੇ ਰਹਿ ਵੀ ਕੀ ਗਿਆ, ਇਹਦਾ ਦੱਸ ਦੋ ਬਾਈ ਓਏ।
ਉਹਨਾਂ ਅੰਦਰ ਤਾਂ ਕੁਛ ਨਹੀਂ ਉਹੋ ਜਿਹੀ ਗੱਲ ਕਿਤੇ ਸੋਚ ਲੈਂਦਾ ਬੰਦਾ ਵੀ ਚੱਲ ਤੂੰ ਬਾਹਰ ਆ ਨਾ ਮਾੜਾ ਜਿਹਾ, ਹੁੰਦੀ ਨਾ ਗੱਲ ਉਹੜੀ। ਉਹ ਬਾਹਰ ਆਏ ਆ, ਬਸ ਪੁੱਛਿਆ, ਬਹਿਸ ਹੋਈ ਆ, ਇਹ ਅੱਗੇ ਉਹਨੇ ਹੱਥ ਜੋੜਿਆ ਵੀ ਨਹੀਂ ਨਹੀਂ ਵੀਰੇ ਆਪਾਂ ਇਹੋ ਜਿਹੇ ਨਹੀਂ ਵੀ ਕੋਈ ਤੁਹਾਨੂੰ ਜਾਂ ਜਾਵੇ ਗਲਤਫਹਿਮੀ ਹੋ ਗਈ, ਆਪਾਂ ਤਾਂ ਬਸ ਡੱਕਿਆ।
ਅੱਛਾ। ਜੀ ਜੀ।
ਅਤੇ ਉਹ ਬਸ ਉੱਥੋਂ ਹੱਥੋਂ ਪਾਈ ਸ਼ੁਰੂ ਹੋ ਗਈ ਆ। ਅਤੇ ਉਹਨਾਂ ਨੇ ਵੇਖਿਆ ਦੇਖਿਆ ਕੱਖ ਨਹੀਂ, ਖੰਜਰ ਕੱਢਿਆ, ਐਂ ਰੋਕ ਹੈਮਰ ਟਾਈਪ ਦੇ ਸੀਨੇ 'ਚ ਗੜਤਾ, ਪੁੱਠਾ ਘੁਮਾ ਕੇ ਟਰਨ ਬਾਹਰ ਖਿੱਚਤਾ ਤਿੰਨ ਸੈਕਿੰਡ ਦੇ ਵਿੱਚ ਹੀ। ਮਤਲਬ ਪ੍ਰੋਫੈਸ਼ਨਲ ਸੀਗਾ ਉਹ ਬੰਦਾ ਖੰਜਰ ਖੁੰਜਰ ਚਲਾਉਣ ਨੂੰ, ਉਹ ਤਾਂ ਬਾਅਦ 'ਚ ਸਾਨੂੰ ਹੁਣ ਪਤਾ ਲੱਗਦਾ। ਬਸ ਵੀਰੇ ਉਹਦਾ ਡਿੱਗ ਜਾਂਦਾ ਉਹ, ਉਹਨੂੰ ਚੱਕ ਕੇ ਇੱਥੇ ਲੈ ਆਉਂਦੇ ਆ। ਨਾ ਉਹਦਾ ਥਾਣੇ ਕੋਈ ਰਿਪੋਰਟ ਲਿਖਦਾ, ਥਾਣੇ ਰਿਪੋਰਟ ਕਹਿੰਦੇ ਲਿਖਣੀ, ਥਾਣਾ ਬੰਦ ਸੀਗਾ ਗਿਆਰਾਂ ਫੇਸ, ਮੁਨਸ਼ੀ ਉਹ ਤਾਂ ਹੈ ਨਹੀਂ, ਸੰਤਰੀ ਕੱਛੇ ਤੁਰਿਆ ਫਿਰਦਾ, ਠੀਕ ਆ। ਉਹਨੂੰ ਕਹਿੰਦਾ ਰੱਖ ਲਓ ਇਹਨੂੰ ਕੋਲ, ਸਵੇਰੇ ਲੈ ਆਇਓ। ਅਤੇ ਉੱਥੋਂ ਉਰੇ ਆ ਗਏ ਆ। ਇੱਥੇ ਨਾ ਪਹਿਲਾਂ ਕਿਸੇ ਨੇ ਉਹਨੂੰ ਚੱਜ ਤਰ੍ਹਾਂ ਵੇਖਿਆ, ਜੇ ਵੇਖਿਆ ਵੀ ਆ ਤਾਂ ਉਹਨੂੰ ਟਾਈਮ ਬਹੁਤ ਲਾਇਆ। ਜੇ ਉਹਨੂੰ ਇਲਾਜ ਸ਼ੁਰੂ ਕਰਾਇਆ ਤਾਂ ਪੈਸੇ ਮੰਗੀ ਜਾਣ, ਬਲੈਂਕ ਚੈੱਕ ਮੰਗੀ ਜਾਣ, ਸਿਕਿਉਰਿਟੀ ਚੈੱਕ, ਐਤਵਾਰ ਕਿੱਥੋਂ ਲਿਆ ਦਈਏ ਬਾਈ ਯਾਰ ਬੰ ਹਾਂਜੀ।
ਇਲਾਜ ਤੋਂ ਪਹਿਲਾਂ ਹੀ?
ਅਤੇ ਫਿਰ ਜੇ ਚੱਲਿਆ ਹੀ ਚੱਲਿਆ, ਕੋੜਾ ਕੁੱਟ ਕੀਤਾ, ਜੇ ਇਲਾਜ ਚੱਲਿਆ ਤਾਂ ਪਿਓ ਨੂੰ ਨਹੀਂ ਮਿਲਣ ਦਿੱਤਾ। ਜੇ ਅਸੀਂ ਕਹੀਏ ਤਾਂ ਉਹਨੇ ਨਹੀਂ ਚੱਲਦਾ ਚੱਲਦਾ ਟਰੀਟਮੈਂਟ ਦੱਸਾਂਗੇ ਦੱਸਾਂਗੇ ਵੀਰੇ, ਐਂ ਹੀ ਕਹੀਏ ਬਸ। ਹੁਣ ਪਹਿਲੀ ਸਰਜਰੀ ਆ, ਆਹ ਲੰਗ ਫਰੈਕਚਰ ਆ ਜੀ, ਆਹ ਫਰੈਕਚਰ ਆ, ਉਹ ਹੋ ਗਿਆ, ਦੱਸਿਆ ਕੁਛ ਨਹੀਂ। ਐਨ ਤਾਂ ਦੱਸਿਆ ਨਹੀਂ ਵੀ ਇੰਨਾ ਡੂੰਘਾ ਡੀਪ ਗਿਆ, ਉਹ ਤਿੰਨ ਔਰਗਨ ਡੈਮੇਜ ਕਰ ਗਿਆ ਵੀਰੇ ਉਹ, ਇੰਨੇ ਇੰਨੇ ਕਰਕੇ ਤਿੰਨ ਕਰ ਗਿਆ ਉਹ, ਅਤੇ ਉਹ ਇੰਟਰਨਲ ਬਲੀਡਿੰਗ ਹੋਈ ਜਾਵੇ ਉਹਨੂੰ। ਬਸ ਫਿਰ ਇੱਕ
ਮ- ਮ- ਮਾਰਿਆ ਕਿੱਥੇ ਸੀ? ਕਿ ਹਾਰਟ ਦੇ ਕੋਲ ਲੱਗਿਆ ਕਿੱਦਾਂ?
ਬਿਲਕੁਲ ਲੈਫਟ ਚੈਸਟ ਨੂੰ ਰਾਈਟ ਸਾਈਡ 'ਤੇ, ਮਤਲਬ ਜਿੱਦਾਂ ਇੱਧਰੋਂ ਵੱਜਦਾ, ਕੋਈ ਸੱਜੇ ਬੰਨੇ ਵਾਰ ਕਰੂਗਾ ਤਾਂ ਉਹਦੇ ਖੱਬੇ ਬੰਨੇ ਹੀ ਲੱਗੂਗਾ ਹੈ ਨਾ, ਵੀ ਆਪਾਂ ਜੇ ਲੈਫਟ ਸਾਈਡ ਤੋਂ ਵਾਰ ਕਰਦੇ ਹਾਂ ਅਤੇ ਸੱਜੇ ਬੰਨੇ ਕਰਾਂਗੇ ਤਾਂ ਉਹਦੇ ਖੱਬੇ ਬੰਨੇ ਲੱਗੂਗਾ।
ਅੱਛਾ, ਮਤਲਬ ਕਿ ਦਿਲ ਵਾਲੀ ਸਾਈਡ ਲੱਗਿਆ?
ਹਾਂਜੀ, ਇੱਧਰ ਬੰਨੇ ਲੱਗਿਆ ਉਹਦੇ।
ਅੱਛਾ।
ਅਤੇ ਉਹ ਕਾਫੀ ਡੀਪ ਕੱਟ ਸੀਗਾ ਜਦੋਂ ਆਪਾਂ ਹੈ ਨਾ, ਅਤੇ ਉਹ ਰਿਕਵਰ ਨਹੀਂ ਹੋਇਆ ਵੀਰੇ, ਇੰਟਰਨਲ ਬਲੀਡਿੰਗ ਬਹੁਤ ਜ਼ਿਆਦਾ ਹੋ ਗਈ, ਲੇਟ ਹੋ ਗਿਆ ਟਾਈਮਿੰਗ। ਉੱਧਰੋਂ ਸ- ਮਾਨ ਸਾਹਿਬ ਆਏ ਹੋਏ ਸੀਗੇ, ਉਹ ਸਾਰੀ ਵੀ ਆਈ ਪੀ ਉੱਧਰ ਨੂੰ ਰੁੱਝੀ ਹੋਈ ਸੀ। ਇੱਕ ਤਾਂ ਰੋਡ ਜਾਮ ਕੀਤਾ ਹੋਇਆ ਇਹਨਾਂ ਨੇ ਅੰਦਰ ਵਾਲਾ, ਕੋਈ ਲੰਘਣ ਨਹੀਂ ਦਿੰਦੇ, ਸਾਈਕਲ ਤੱਕ ਨਹੀਂ ਲੰਘਣ ਦਿੱਤਾ ਵੀ ਮਤਲਬ ਵੀ ਨਹੀਂ ਜੀ ਬੰਦ ਹੈ। ਅਤੇ ਉਹ ਡਾਕਟਰ ਵੀ ਸਾਰੇ ਉਹਨੂੰ ਤੇਰ੍ਹਾਂ ਤੇਰ੍ਹਾਂ ਚੌਦਾਂ ਚੌਦਾਂ ਡਾਕਟਰ ਚਾਹੀਦੇ ਨੇ ਅਤੇ ਸਾਡੇ ਬੰਦੇ ਲਈ ਇੱਕ ਵੀ ਨਹੀਂ। ਸਾਡੇ ਬੰਦੇ ਦਾ ਬੀ ਪੀ, ਟੈਂਪਰੇਚਰ, ਇਹ ਉਹ ਨੂੰ ਤਾਂ ਹੈ ਨਾ ਵੀ ਜੇ ਉਹ
ਅੱਛਾ ਜੀ। ਫਿਰ ਉਹ ਤਾਂ ਉਹ ਤਾਂ ਨਾਲੇ ਐਮਰਜੈਂਸੀ ਕੇਸ ਸੀਗਾ।
ਅਤੇ ਇਹ ਨਾਲੇ ਇਹ ਉਹ ਤੋਂ ਇੱਕ ਦਿਨ ਪਹਿਲਾਂ ਸੀਗਾ ਉੱਥੇ, ਉਹ ਤਾਂ ਅਗਲੇ ਦਿਨ ਆਇਆ, ਅਸੀਂ ਰਾਤ ਹੀ ਆ ਗਏ ਹਾਂ, ਉਹ ਦਿਨੇ ਆਏ ਨੇ।
ਦੋ ਘੰਟਿਆਂ ਬਾਅਦ ਤਾਂ ਟ੍ਰੀਟਮੈਂਟ ਸ਼ੁਰੂ ਹੋਇਆ।
ਅਤੇ ਫਿਰ ਜੇ ਕਰ ਹੀ ਦਿੱਤਾ, ਜੇ ਮੰਨ ਲਓ ਕਰ ਹੀ ਦਿੱਤਾ ਹੈ ਨਾ ਤੁਸੀਂ ਸਟਾਰਟ, ਐਟਲੀਸਟ ਸਾਨੂੰ ਸਹੀ ਗੱਲ ਤਾਂ ਦੱਸ ਦਿਓ, ਅਸੀਂ ਉਹਨਾਂ ਦੇ ਘਰ ਤਾਂ ਦੱਸ ਦਈਏ। ਮੰਨ ਲਓ ਬਾਈ ਅਸੀਂ ਇੱਥੇ ਨਾ ਹੁੰਦੇ ਰਾਤ ਡੇਢ ਦੋ ਵਜੇ, ਮੁੰਡੇ ਸਾਰੇ ਜਿੰਨੇ ਬੈਠੇ ਆ, ਇਹ ਕੋਈ ਐਂ ਨਹੀਂ ਆ ਵੀ ਹਾਂ ਵੀ ਬੈ ਐਂ ਮੰਡੀਰ ਬਹਿਣ ਨੂੰ ਆ ਗਈ। ਇਹ ਸਾਰੇ ਉਹ ਨੇ ਜਿਹੜੇ ਛੱਤੀ ਛੱਤੀ ਘੰਟਿਆਂ ਦੇ ਜਾਗੀ ਬੈਠੇ ਆ। ਸਾਡੀਆਂ ਅੱਖਾਂ ਦਿਖਦੀਆਂ ਨਾ, ਬਸ ਸਾਡੇ ਹਾਲ ਦੇਖਦੇ ਆ, ਇਸੇ ਕਰਕੇ ਹੀ ਆ ਕੰਟੀਨਿਊਸਲੀ ਉੱਲੂ ਵਾਂਗੂ ਜਾਗੀ ਜਾਂਦੇ ਆ। ਅਤੇ ਅਸੀਂ ਮੰਨ ਲਓ ਜੇ ਨਾ ਰਾਤ ਜਾਗਦੇ ਹੁੰਦੇ ਤਾਂ ਇਹਨਾਂ ਨੇ ਤਾਂ ਕੋਈ ਨਾ ਕੋਈ ਬਹਾਨਾ ਬਣਾਤਾ ਸੀ। ਸਾਨੂੰ ਤਾਂ ਬਲੱਡ ਡੋਨੇਸ਼ਨ ਦੇ ਬਹਾਨੇ ਲੈ ਗਏ ਕਿ ਇੱਕ ਫੋਰਮੈਲਿਟੀ ਕਰਨੀ ਆ, ਆਜੋ ਕਰਕੇ। ਅਸੀਂ ਕਰਤੀ ਵੀ ਹਾਂ ਠੀਕ ਆ, ਕਰੋ ਤੁਸੀਂ ਵੀ ਆਪਣਾ ਜ਼ੋਰ ਲਾਓ, ਸਾਨੂੰ ਸਾਡਾ ਭਰਾ ਉਠਾ ਦਿਓ ਇੱਕ ਵਾਰੀ, ਬਾਕੀ ਕੋਈ ਚੱਕਰ ਨਹੀਂ ਆ, ਜਾਣ ਦਿਓ ਤੁਸੀਂ। ਅਤੇ ਪਰ ਬਈ ਨਹੀਂ ਯਾਰ, ਆਪਾਂ ਸਕੈਮ ਹੋ ਗਿਆ ਸਾਡੇ ਨਾਲ ਦੋਵਾਂ ਪਾਸਿਓਂ, ਪ੍ਰਸ਼ਾਸਨ ਵੱਲੋਂ ਵੀ ਅਤੇ ਰੱਬ ਵੱਲੋਂ ਵੀ।
ਜਦੋਂ ਉਹਨਾਂ ਨੂੰ ਲੈ ਕੇ ਆਏ ਸੀਗੇ ਜੀ, ਜਿਹੜੇ ਉਹਨਾਂ ਦੇ ਨਾਲ ਤੁਸੀਂ ਦੱਸ ਰਹੇ ਹੋ ਕਿ ਟੋਟਲ ਪੰਜ ਜਣੇ ਸੀ ਉਹ, ਇੱਕ ਉਹਨਾਂ ਦੀ ਫਰੈਂਡ ਸੀਗੀ, ਤੇ ਉਸ ਟਾਈਮ ਉਹਨਾਂ ਨੇ ਦੱਸਿਆ ਜੀ ਕਿ ਕਿਸ ਤਰੀਕੇ ਦੀ ਹਾਲਤ ਸੀ? ਹਾਲਤ ਉਸ ਟਾਈਮ ਬਚਣ ਵਾਲੀ ਸੀਗੀ?
ਬਿਲਕੁਲ ਵੀਰੇ, ਮੈਂ ਕਹਿੰਦਾ ਕਿ ਸੀ ਸੀ ਟੀ ਵੀ ਕਢਾਈ ਜਾਵੇ ਐਮਰਜੈਂਸੀ ਦੀ, ਜਿੱਥੇ ਸੀ ਟੀ ਸਕੈਨ ਹੋਈ, ਜਿੱਥੇ ਐਕਸਰੇ ਹੋਏ ਆ, ਜਿਨ੍ਹਾਂ ਨੇ ਕੀਤੇ ਆ ਉਹਨਾਂ ਤੋਂ ਪੁੱਛਿਆ ਜਾਵੇ ਵੀ ਬੰਦਾ ਕੌਂਸ਼ੀਅਸ ਸੀ ਕਿ ਅਨਕੌਂਸ਼ੀਅਸ ਸੀ। ਜਿਹੜਾ ਬੰਦਾ ਇੰਨੀ ਗੱਲ ਕਹਿ ਸਕਦਾ ਵੀ ਓਏ ਮੇਰੇ ਇੱਥੇ ਸਾੜ ਪੈਂਦਾ, ਚੇਪੀਆਂ ਜਿਹੀਆਂ ਲਾ ਦਿਓ। ਦੂਜੀ ਹਾਂ, ਉਹ ਦੂਜੀ ਗੱਲ ਦੂਜੀ ਗੱਲ ਓਏ ਆ ਢਿੱਡ ਭਾਰੀ ਹੋਈ ਜਾਂਦਾ ਮੇਰਾ, ਐਂ ਕਰਦਾ ਸੀ ਉਹ ਐਂ ਕਰਕੇ ਵੀ ਮੈਨੂੰ ਬਚਾ ਲਓ ਕਿਸੇ ਤਰੀਕੇ।
ਉਹ ਉਹ ਆਪ ਬੋਲ ਰਹੇ ਸੀ?
ਫਿਰ ਉਹਨੂੰ ਭੁਲੇਖਾ ਲੱਗੀ ਜਾਵੇ, ਹੁਣ ਅੰਦਰ ਬਲੀਡਿੰਗ ਹੁੰਦੀ, ਉਹਨੂੰ ਐਂ ਲੱਗਦਾ ਮੇਰਾ ਯੂਰੀਨ ਬਲੈਡਰ 'ਤੇ ਪ੍ਰੈਸ਼ਰ ਪੈਂਦਾ, ਉਹ ਕਹਿੰਦਾ ਮੈਨੂੰ ਮੂਤ ਆਇਆ, ਮੈਨੂੰ ਮੂਤ ਕਰਾ ਦਿਓ, ਐਂ ਵਰਡਿੰਗ ਸੀ ਉਹਦੀ। ਮਤਲਬ ਓ ਟੀ ਤੱਕ ਜਾਂਦਾ ਜਾਂਦਾ ਰੁੱਕ ਕੇ ਹੀ ਮਾਰਦਾ ਜਾਂਦਾ ਸੀ ਉਹ ਵੀ ਮੈਨੂੰ ਬਚਾ ਲਓ, ਮੈਂ ਮਰ ਗਿਆ, ਮੈਂ ਰਹਿ ਗਿਆ। ਜਦੋਂ ਓ ਟੀ ਜਾ ਕੇ ਉਹਨੇ ਐਨਥੀਸੀਆ ਦਿੱਤਾ ਆ, ਬਸ ਖਤਮ। ਉਸ ਤੋਂ ਬਾਅਦ ਮੈਂ ਉਹਦੀ ਆਵਾਜ਼ ਨਹੀਂ ਸੁਣੀ ਬਈ, ਉਹ ਅੱਖ ਪੁੱਟੀ ਨਹੀਂ ਸੁਣੀ ਉਹਦੀ, ਮੈਂ ਆਵਾਜ਼ ਤਾਂ ਕੀ ਸੁਣਨੀ ਆ।
ਅੱਛਾ, ਤੁਸੀਂ ਇੱਥੇ ਹੀ ਸੀਗੇ ਉਸ ਦੌਰਾਨ ਸਾਰਾ?
ਇੱਥੇ ਹੀ ਸੀਗੇ, ਮੈਂ ਇੱਥੇ ਹੀ ਸੀਗਾ ਵੀਰੇ। ਸਾਢੇ ਤਿੰਨ ਇਹਨੂੰ ਦਾਖਲ ਕਰਾਉਂਦੇ ਆ, ਸਾਢੇ ਤਿੰਨ ਦਾਖਲ ਕਰਾਉਂਦੇ ਆ, ਛੇ ਵਜੇ ਸ਼ਾਰਪ ਅਸੀਂ ਸਾਰੇ ਇੱਥੇ ਆ ਜਾਂਦੇ ਆ।
ਜੀ। ਤੇ ਜਿਹੜੇ ਉਹਨਾਂ ਦੇ ਜਿਹੜੇ ਨਾਲ ਸੀਗੇ ਜੀ ਉਹ ਫਰੈਂਡ, ਉਹਨਾਂ ਨੇ ਦੱਸਿਆ ਵੀ ਜਿਹੜੇ ਬੰਦੇ ਅਟੈਕ ਕਰਨ ਵਾਲੇ ਸੀਗੇ ਉਹ ਕੌਣ ਸੀਗੇ, ਆਇਡੈਂਟੀਫਾਈ ਹੋਇਆ ਉਹ?
ਹਾਂਜੀ, ਉਹ ਆਇਡੈਂਟੀਫਾਈ ਹੋਏ ਸੀਗੇ ਕਿਉਂਕਿ ਉਹਨਾਂ ਨੇ ਸੀ ਸੀ ਟੀ ਵੀ ਫੋਟੋ ਆਪਣੇ ਲੈਵਲ 'ਤੇ ਕਢਾਈ ਮੁੰਡਿਆਂ ਨੇ ਭੱਜ ਦੌੜ ਕਰਕੇ। ਉਹ ਇੱਥੋਂ ਦੇ ਜਗਤਪੁਰੇ ਦੇ ਨਿਕਲੇ ਹੋਏ ਉਹ ਮੁੰਡੇ।
ਅੱਛਾ ਜੀ।
ਪ੍ਰਸ਼ਾਸਨ ਨੂੰ ਇਹ ਸਾਰੀਆਂ ਵੀਡੀਓ ਫੋਟੋਆਂ ਜਿੰਨੀਆਂ ਸੀਗੀਆਂ ਸਾਡੇ ਕੋਲੇ ਅਵੇਲੇਬਲ ਆਪਾਂ ਦੇਤੀਆਂ। ਉਹਨਾਂ 'ਚੋਂ ਕਹਿ ਤਾਂ ਰਹੇ ਨੇ ਵੀ ਇੱਕ ਦੋ ਅਰੈਸਟ ਹੋਏ ਨੇ, ਬਟ ਦੇਖੋ ਉਹ ਤਾਂ ਹੁਣ ਥਾਣੇ ਜਾ ਕੇ ਪਤਾ ਲੱਗੂਗਾ ਵੀ ਹੋਏ ਨੇ ਜਾਂ ਨਹੀਂ ਹੋਏ। ਅਤੇ
ਇਹ ਇਹ ਕਿਹਾ ਜਾ ਰਿਹਾ ਜਿਹੜਾ ਕਿ ਉਹ ਪ੍ਰਵਾਸੀ ਸੀਗੇ, ਇਹ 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 ਹੈਗਾ ਆਇਡੈਂਟੀਫਾਈ ਹੋ ਗਿਆ ਕਿ ਉਹ ਬਹੁਤ?
ਹਾਂਜੀ, ਉਹ ਇਹ ਜਿਹੜਾ ਮੇਨ ਸੀਗਾ, ਜਿਹੜਾ ਜਿਹਨੇ ਲਗਾਈ ਆ ਸੱਟ, ਉਹ ਤਾਂ ਸ਼ੋਰ ਆਇਡੈਂਟੀਫਾਈ ਹੋ ਗਿਆ। ਜਿਹੜੇ ਉਹਦੇ ਨਾਲ ਦੇ ਤਿੰਨ ਚਾਰ ਸੀਗੇ, ਉਹਨਾਂ 'ਚੋਂ ਦੋ ਫੜੇ ਨੇ ਅਤੇ ਉਹਨਾਂ ਦੇ ਵੀ ਘਰ ਦੇ ਨੇ ਨਾਲ ਵੀ, ਜਿਹੜੇ ਫੜੇ ਨਹੀਂ ਜਾਂਦੇ ਉਹਨਾਂ ਨੂੰ ਘਰਦਿਆਂ ਨੂੰ ਗੁਰਦਿਆਂ ਨੂੰ ਪੁੱਛ ਗਿੱਛ ਲਈ ਕਿਹਾ ਵੀ ਇੰਟਰੋਗੇਸ਼ਨ ਜੁਆਇਨ ਕਰਨ ਲਈ।
ਤੇ ਬਟ ਜਿਹੜਾ ਮੇਨ ਐਪਲੀਕੈਂਟ ਆ ਉਹ ਨਹੀਂ ਫੜਿਆ ਗਿਆ। ਜਿੱਦਾਂ ਆਪਾਂ ਕਹਿ ਦਈਏ ਵੀ ਮੈਂ ਆ, ਮੈਂ ਨਹੀਂ ਹੈਗਾ।
ਜੀ। ਔਰ ਇਹ ਤੁਸੀਂ ਦੱਸ ਰਹੇ ਹੋ ਵੀ ਉਹਨਾਂ ਦੀ ਜਿਹੜੀ ਪਹਿਲੀ ਆਪਸ ਦੇ ਵਿੱਚ ਮੁਲਾਕਾਤ ਹੋਈ ਹੈ, ਜੋ ਵੀ ਗੱਲਬਾਤ ਹੋਈ ਸੀ, ਉਹ ਮੰਦਰ ਦੇ ਅੰਦਰ ਸੀਗੇ।
ਹਾਂਜੀ, ਮੱਥਾ ਟੇਕ ਰਹੇ ਸੀਗੇ, ਮੱਥਾ ਟੇਕ ਦੇਖ ਸਕਦਾ ਵੀ ਮੱਥਾ ਟੇਕਣਾ ਸੀ ਉਹਨਾਂ ਨੇ, ਤੇ ਉਹਨਾਂ ਨੂੰ ਗੇਟ 'ਤੇ ਜਦੋਂ ਪੈਰ ਪੂਰ ਧੋਤੇ ਹੈ ਨਾ, ਉਹ ਉਕੇ ਰੱਖ ਕੇ ਜੇ ਮਾਰਦੇ ਸੀ ਉਹਨਾਂ ਕੋਲ, ਇੱਦਾਂ ਨਾ ਕਰੋ। ਇਹਨਾਂ ਨੂੰ ਲੱਗਿਆ ਵੀ ਯਾਰ ਬੰਦੇ ਜ਼ਿਆਦੇ ਆ, ਸਿਆਣਾ ਬੰਦਾ ਬਈ ਟਲਦਾ, ਇਹ ਟਲਦਾ ਸੀ ਤੇ ਇਹਦੇ ਨਾਲ ਹੋਇਆ। ਜੇ ਇਹਨਾਂ ਦੇ ਹੱਥਾਂ 'ਚ ਕੁਛ ਹੁੰਦਾ ਤੇ ਕੀ ਗੱਲ, ਇਹ ਕੁਛ ਅੱਗੇ ਮਾਰਦੇ ਨਾ। ਐਂ ਤਾਂ ਕੋਈ ਅੱਜ ਗਾਂਧੀਵਾਦੀ ਇੱਦਾਂ ਤਾਂ ਹੈ ਨਹੀਂ, ਇੱਕ ਮਾਰੂੰਗਾ ਮੈਂ ਇੱਧਰ ਮਾਰ ਲੈ, ਠੀਕ ਆ ਨਾ।
ਹੂੰ ਹੂੰ ਹੂੰ
ਤੇ ਉਹ ਗੱਲ ਸੀ ਵੀ ਬਸ ਇੱਥੋਂ ਮਰ ਗਿਆ ਇਹ, ਆਹ ਜੋੜ ਲਏ ਇਹਨੇ ਵੀ ਬਸ ਬਸ ਬਈ ਆਪਾਂ ਚੱਲੇ ਆ ਨਾ, ਰਹਿਣ ਦਿਓ ਤੁਸੀਂ, ਆਪਾਂ ਕਾਹਨੂੰ ਲੜਨਾ ਵੀ ਧਾਰਮਿਕ ਜਗ੍ਹਾ ਵੀ ਤੁਸੀਂ ਨਾ ਹੁੱਲੜਬਾਜੀ ਜੀ ਕਰੋ। ਇਹਨੇ ਜੀ ਉਹ ਪਿੱਛੇ ਹੋਏ ਆ, ਉਹ ਗੱਡੀ 'ਚ ਬਹਿਣ ਤੋਂ ਪਹਿਲਾਂ ਸੀ ਸੀ ਟੀ ਵੀ 'ਚ ਆਉਂਦਾ ਜਮਾ, ਐਂ ਗੱਡੀ ਖੜ੍ਹੀ ਆ ਡਿਵਾਈਡਰ ਦੇ ਉੱਤੇ, ਐਂ ਉੱਤੋਂ ਦੀ ਕਰਕੇ ਐਮ ਆਰ ਐਫ ਦੇ ਟਾਇਰ ਦੀ ਏਜੰਸੀ ਆ ਸੀਟ ਵਾਲਿਆਂ ਦੀ, ਉੱਤੇ ਉੱਤੇ ਕੈਮਰਾ ਲੱਗਾ ਐਂ ਕਰਕੇ, ਇੱਥੋਂ ਦੀ ਪਿੱਛੇ ਪਹਿਲਾਂ ਐਂ ਨੂੰ ਭੱਜੇ ਜਾਂਦੇ ਆ, ਫਿਰ ਮਾਰ ਕੇ ਉਹਦੇ ਸੁੱਟ ਕੇ ਉਹਨੂੰ, ਜਦੋਂ ਇਹ ਉਹਨਾਂ ਦੇ ਪਿੱਛੇ ਭੱਜਦੇ ਉਹ ਭੱਜ ਜਾਂਦੇ ਆ ਸਾਰੇ ਹੀ। ਫਿਰ ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈਂਦੀ ਆ ਵੀ ਆਪਾਂ ਪਹਿਲਾਂ ਬੰਦਾ ਸਾਂਭੀਏ, ਭੱਜ ਕੇ ਜਿਹੜੇ ਬਾਅਦ 'ਚ ਫੜ ਲਾਂਗੇ। ਫਿਰ ਉਹ ਇੱਥੇ ਲੈ ਕੇ ਆਉਂਦੇ ਆ ਫਿਰ ਆਪਾਂ, ਪਰ ਇੱਥੇ ਡਿਲੇ ਹੋ ਜਾਂਦਾ ਥੋੜ੍ਹਾ ਜਿਹਾ।
ਤੇ ਤੁਸੀਂ ਦੱਸ ਰਹੇ ਹੋ ਵੀ ਉਹ ਚਾਕੂ ਨਾਲ ਹਮਲਾ ਕੀਤਾ ਹੈ, ਚਾਕੂ ਨਾਲੇ ਖੰਜਰ ਨਾਲੇ ਲਈ ਫਿਰਦੇ ਸੀ ਉਹ?
ਖੰਜਰ ਸੀਗਾ। ਹਾਂਜੀ ਹਾਂਜੀ, ਉਹ ਡੱਬ 'ਚ ਸੀ, ਉਹ ਕੱਢਿਆ ਉਹਨੇ ਮਗਰੋਂ ਐਂ ਕਰਕੇ ਜਿਵੇਂ ਪਿੱਛੇ ਲਾ ਨਹੀਂ ਲੈਂਦੇ ਆਪਾਂ, ਉਹ ਜਾਂ ਕੱਢ ਕੇ ਕਹਿੰਦੇ ਐਂ ਮਾਰਿਆ ਨਾ ਹੈਮਰ ਟਾਈਪ।
ਅੱਛਾ ਜੀ।
ਜਿਹੜਾ ਪ੍ਰੋਫੈਸ਼ਨਲ ਹੁੰਦਾ ਉਹ ਕਦੀ ਵੀ ਐਂ ਨਹੀਂ ਮਾਰਦਾ, ਐਂ ਐਂ ਤਾਂ ਕਰਦ ਵੀ ਮਾਰੋ ਨਹੀਂ ਵੱਜੂਗੀ। ਆਹ ਵਾ ਹੈਮਰ, ਹੈਮਰ ਟਾਈਪ ਮਾਰ ਕੇ ਮੋਲਡ ਕਰਕੇ ਬਾਹਰ ਕੱਢਤਾ ਉਹਨੇ ਐਂ ਕਰਕੇ। ਉਹ ਫਿਰ ਉਹ ਜਿਹੜੀਆਂ ਨਰਵਸ ਨੂਰਸ ਹੁੰਦੀਆਂ ਸਾਰੀਆਂ, ਜੇਕਰ ਆਰਟਰੀ ਜਿਹੜੀ ਆ ਉਹਨੂੰ ਡੈਮੇਜ ਹੋ ਗਿਆ, ਜਿਹੜੀ ਲੰਗ ਸੀਗਾ ਉਹਨੂੰ ਖਹਿ ਕੇ ਲੰਘੀ ਮਾੜੀ ਜੀ, ਉਹ ਮਿਹਦੇ ਨੂੰ ਚੀਰ ਕੇ ਜਿਹੜਾ ਲੀਵਰ ਦਾ ਫਲੂਇਡ ਸੀਗਾ ਜਿਹੜਾ ਉਹ ਟੌਕਸਿਸਿਟੀ ਸਾਰੀ ਤਾਂ ਨੂੰ ਦਿਮਾਗ ਨੂੰ ਅਤੇ ਹਾਰਟ ਵੱਲ ਨੂੰ ਹੋ ਗਈ ਸਾਰੀ। ਉਹੀ ਚੇਪੀਆਂ ਚੂਪੀਆਂ ਜਿਹੀਆਂ ਲਾਤੀਆਂ ਨੂੰ ਚਾਹੀਦਾ ਸੀ ਆਉਂਦਿਆਂ ਹੀ ਪਹਿਲਾਂ ਤਾਂ ਦੇਖਦੇ ਵੀ ਉਹਦੀ ਕੰਡੀਸ਼ਨ ਕੀ ਆ, ਪਲਸ ਕੀ ਆ, ਰੇਟ ਕੀ ਆ, ਉਹਨੂੰ ਪੁੱਛਦੇ ਵੀ ਕਿੰਨਾ ਡੂੰਘਾ। ਇਹਨਾਂ ਨੇ ਦੇਖ ਕੇ ਐਂ ਲਾਤਾ ਵੀ ਹੁਣ ਮੈਂ ਆ, ਮੈਂ ਪੂੰਝਾ ਚੀਜ਼ ਇੱਥੇ ਮਾੜੀ ਜਿਹੀ ਐਂ ਬਲੇਡ ਮਾਰਾਂ, ਉਹ ਪਹਿਲਾਂ ਨਹੀਂ ਆਊਗਾ, ਥੱਲਿਓਂ ਨਾਪ ਐਂ ਕਰਕੇ ਝਕਾਰੀ ਨਿਕਲੂ, ਉਹ ਚੀਜ਼ ਆ। ਉਹ ਜਦੋਂ ਉਹਨੂੰ ਪ੍ਰੈਸ਼ਰ ਪੈਂਦਾ ਸੀਗਾ ਉਦੋਂ ਬਲੀਡਿੰਗ ਹੁੰਦੀ ਸੀ, ਲੰਮੇ ਪੈ ਜਾਂਦਾ ਸੀ, ਉਹ ਚੱਕਰ ਆਉਂਦੇ ਸੀਗੇ ਉਹਨੂੰ। ਬਸ ਆਹ ਚੱਕਰ, ਇਹਨਾਂ ਕੋਲ ਉਹ ਚੀਜ਼ ਆਇਡੈਂਟੀਫਾਈ ਨਹੀਂ ਹੋਈ। ਆਪਣੇ ਵੱਲੋਂ ਤਾਂ ਇਹਨਾਂ ਨੇ ਕੀਤਾ ਵੀ ਕਰਚੀ ਵੱਜੀ ਆ, ਕਿੱਡੀ ਗੱਲ ਆ, ਪਰ ਕਿੰਨੀ ਡੂੰਘੀ ਵੱਜੀ ਆ, ਕਿੱਥੇ ਕਿੱਥੇ ਵੱਜੀ ਆ, ਇਹ ਇਹਨਾਂ ਨੂੰ ਮੌਕੇ 'ਤੇ ਪਤਾ ਨਹੀਂ ਲੱਗਾ।
ਤੇ ਬਾਈ ਜੀ ਦੀ ਉਮਰ ਕਿੰਨੀ ਸੀਗੀ ਜੀ?
ਮੇਰੇ ਤੋਂ ਇੱਕ ਸਾਲ ਵੱਡਾ, ਸਤਾਈ ਸਾਲ ਦਾ ਸੀ ਉਹ।
ਸਤਾਈ ਸਾਲ। ਤੇ ਕੰਮ ਕੀ ਕਰਦੇ ਸੀ?
ਹਾਂਜੀ, ਇਮੀਗ੍ਰੈਂਟ ਕੰਸਲਟੈਂਟ ਸੀਗੇ, ਇਮੀਗ੍ਰੇਸ਼ਨ ਕੰਸਲਟੈਂਟ।
ਠੀਕ ਹੈ।
ਹਾਂਜੀ,
ਤੇ ਜਿੱਦਾਂ ਮੈਨੂੰ ਪਰਿਵਾਰ ਦੀ ਕੋਈ ਇੱਥੇ ਦੋਸਤ ਯਾਰ ਦੋਸਤ ਤੁਹਾਡੇ ਦੱਸ ਰਹੇ ਸੀਗੇ, ਕਹਿੰਦੇ ਕਿ ਜ਼ਮੀਨ ਵੀ ਬਹੁਤ ਆਉਂਦੀ ਸੀ ਉਹਨਾਂ ਨੂੰ, ਹੈ ਨਾ, ਜਾਇਦਾਦ ਵਗੈਰਾ ਬਹੁਤ ਵਧੀਆ।
ਬਾਬੇ ਦੀ ਕਿਰਪਾ ਨਾਲ ਫੁੱਲ ਫੁੱਲ ਰੱਜਿਆ ਹੋਇਆ ਭਰਾ ਸਾਡਾ, ਬਹੁਤ ਕੱਲਾ ਕੱਲਾ ਸੀਗਾ, ਕੁਆਰਾ ਸੀਗਾ ਅਤੇ ਪੰਜਾਂ ਘਰਾਂ ਦੀ ਰੋਟੀ ਪਾਲਣ ਵਾਲਾ ਸੀ।
ਇਕੱਲਾ ਹੀ ਸੀਗਾ ਨਾਲੇ?
ਮੈਂ ਵੀ ਉਹਦੇ ਨਾਲ ਹੀ ਕੰਮ ਕਰਦਾ, ਸਾਡਾ ਮਤਲਬ ਸੀ ਨਹੀਂ ਵੀਰੇ, ਖੂਨ ਖੂਨ ਅਸੀਂ ਤਾਂ ਸਾਰੇ ਹੀ ਭਰਾ ਵਾਂ, ਪਰ ਖੂਨ ਵਾਲਾ ਤਾਂ ਕੋਈ ਵੀ ਨਹੀਂ।
ਤੇ ਹੋਰ ਕੋਈ ਭਰਾ ਨਹੀਂ ਉਹਨਾਂ ਦਾ? ਅੱਛਾ ਜੀ।
ਅਸੀਂ ਬ੍ਰਦਰ ਫਰੋਮ ਅਨਦਰ ਮਦਰ ਹੈਗੇ ਖਲੋਤੇ ਹਾਂ, ਪਰ ਜਿਹੜਾ ਇੱਕ ਢਿੱਡ ਹੁੰਦਾ ਹੁਣ ਉਹਦੇ ਪਿਓ ਨੂੰ ਜਿਹੜੀ ਜੱਫੀ ਉਹਨੂੰ ਪਾ ਕੇ ਮਜ਼ਾ ਆਉਣਾ ਸੀ, ਭਾਵੇਂ ਉਹ ਮੰਜੇ 'ਤੇ ਹੀ ਹੁੰਦਾ, ਸਾਨੂੰ ਨਹੀਂ ਆਊਗਾ ਬਈ। ਉਹਨੂੰ ਉਹਦਾ ਪੁੱਤ ਨਹੀਂ ਲੱਭਣਾ, ਉਹਨੇ ਉਹ ਸਾਰੀ ਉਮਰ ਉਹਨੂੰ ਰੜਕੂ ਵੀ ਅੱਜ ਇਹ ਘਰੋਂ ਗਿਆ ਸੀ, ਸਾਰੀ ਉਮਰ ਵਾਪਸ ਨਹੀਂ ਆਇਆ। ਮੈਨੂੰ ਵੀ ਰੜਕੂ ਵੀ ਇਹ ਫਲੈਟ ਤੋਂ ਗਿਆ ਸੀ, ਵਾਪਸ ਕਿਉਂ ਨਹੀਂ ਆਇਆ।
ਤੇ ਮੈਨੂੰ ਸਾਰੀ ਉਮਰ ਰਿਗਰੈਟ ਰਹੂ ਵੀ ਮੈਂ ਉੱਦਣ ਇਹਦੇ ਨਾਲ ਕਿਉਂ ਨਹੀਂ ਸੀ। ਹੋਣੀ ਤਾਂ ਮੈਂ ਨਹੀਂ ਸੀ ਟਾਲ ਸਕਦਾ, ਪਰ ਸ਼ਾਇਦ ਮੈਂ ਇਹਦੇ ਨਾਲ ਹੁੰਦਾ ਤੇ ਇਹਦਾ ਸ਼ਾਇਦ ਬਚਾਉਣ ਦਾ ਮੇਰੇ ਵੱਜ ਜਾਂਦੀ, ਮੈਂ ਝੱਲ ਵੀ ਜਾਂਦਾ। ਬਟ ਇੱਕ ਚੀਜ਼ ਆ ਵੀ ਆਪਦੇ ਭਰਾ ਦੇ ਡੈਥ ਵਾਰੰਟ 'ਤੇ ਸਾਈਨ ਕਰਨੇ ਸੌਖੇ ਨਹੀਂ ਵੀਰੇ, ਅਤੇ ਮੈਂ ਉਹ ਕਲਮ ਕਦੀ ਵੀ ਫੜਨੀ ਨਹੀਂ ਚਾਹੂੰਗਾ ਜਿੱਥੇ ਮੇਰੇ ਕਿਸੇ ਸੱਜਣ ਦੇ ਮੈਂ ਸਾਈਨ ਕਰਾਂ ਵੀ ਹਾਂ ਮੈਨੂੰ ਮਰਦੇ ਵੇਖਿਆ।
ਜੀ, ਸਾਨੂੰ ਵੀ ਇਹ ਖਬਰ ਦਿੰਦਿਆਂ ਹੋਇਆਂ ਸਾਨੂੰ ਮਜਬੂਰੀ ਬਸ ਹੋ ਕੇ ਇਹ ਖਬਰ ਦੇਣੀ ਪੈ ਰਹੀ ਹੈ, ਕਿਉਂਕਿ ਇਹ ਇੱਡੀ ਵੱਡੀ ਘਟਨਾ ਹੈਗੀ ਹੈ।
ਹਾਂਜੀ,
ਲਗਾਤਾਰ ਇਸ ਤਰੀਕੇ ਦੀਆਂ ਘਟਨਾ ਹੋ ਰਹੀਆਂ ਨੇ ਔਰ ਇਹਦੇ ਉੱਤੇ ਕੋਈ ਵੀ ਗੱਲਾਂ ਬਾਤਾਂ ਜ਼ਰੂਰ ਹੁੰਦੀਆਂ ਨੇ ਕਿ ਰੂਲ ਰੈਗੂਲੇਸ਼ਨ ਬਣਾਏ ਜਾਣਗੇ, ਲੇਕਿਨ ਜਿਸ ਤਰੀਕੇ ਨਾਲ ਬਾਈ ਦੱਸ ਰਹੇ ਕਿ ਇਹਨਾਂ ਸਾਰੇ ਹੀ ਜਿਹੜੇ ਪੰਜਾਬ ਦੇ ਵਿੱਚ ਬਾਹਰ ਤੋਂ ਬੰਦਾ ਆਉਂਦਾ ਹੈ, ਇਹਨਾਂ ਸਾਰਿਆਂ ਦੇ ਕੋਲ ਹਥਿਆਰ ਹੁੰਦੇ ਹੈ, ਇਹਨਾਂ ਕੋਲ ਚਾਕੂ ਹੁੰਦੇ ਹੈ, ਲੇਕਿਨ ਇਹਨਾਂ ਦੀ ਕੋਈ ਵੀ ਚੈਕਿੰਗ ਨਹੀਂ ਕੀਤੀ ਜਾਂਦੀ, ਕੋਈ ਵੀ ਇਹਨਾਂ ਦਾ ਪਿਛੋਕੜ ਨਹੀਂ ਵੇਖਿਆ ਜਾਂਦਾ। ਹਾਲਾਂਕਿ ਅਸੀਂ ਆਪਣੇ ਨਾਲ ਦੇ ਪੜੋਸੀ, ਭਾਵੇਂ ਹਿਮਾਚਲ ਦੀ ਗੱਲ ਕਰ ਲਈਏ, ਭਾਵੇਂ ਕਿਸੇ ਹੋਰ ਸੂਬੇ ਦੀ ਗੱਲ ਕਰ ਲਈਏ, ਉੱਥੇ ਐਂਟਰੀ 'ਤੇ ਹੀ ਤੁਹਾਨੂੰ ਟਿਕਟ ਕਟਾਉਣੀ ਪੈਂਦੀ ਹੈ। ਇੰਨਾ ਉੱਥੇ ਜਿਹੜੀਆਂ ਸਰਕਾਰਾਂ ਨੇ ਮੁਸਤੈਦ ਨੇ, ਲੇਕਿਨ ਪੰਜਾਬ ਦੇ ਵਿੱਚ ਜਿਹੜਾ ਮਰਜ਼ੀ ਮੂੰਹ ਚੱਕ ਕੇ ਆ ਜਾਂਦਾ ਔਰ ਇਸ ਤਰੀਕੇ ਦੇ ਹਥਿਆਰ ਲੈ ਕੇ ਭੰਗ ਦੇ ਭਾਣੇ ਇਹਨਾਂ।
ਇਹ ਸਵਾਲ ਕੀਤਾ ਵੀ ਪ੍ਰਹਾਰ ਵਨ ਆ ਗਿਆ, ਉਹਦੇ 'ਚ ਜਿਹੜੇ ਪਹਿਲੇ ਕਰਪਟਡ ਬੰਦੇ ਸੀ, ਜਿਨ੍ਹਾਂ ਦੇ ਦੋ ਦੋ ਇੱਕ ਇੱਕ ਜਾਂ ਜਿਨ੍ਹਾਂ 'ਤੇ ਹੈ ਵੀ ਨਹੀਂ ਸੀ, ਜਿਨ੍ਹਾਂ ਦੀ ਲਾਗਤਬਾਜ਼ੀ ਸੀ, ਉਹਨਾਂ ਨੇ ਚੁੱਕ ਕੇ ਕਰਤਾ ਵੀ ਤੇਰੇ 'ਤੇ ਸੱਤ ਇਕਵੰਜਾ, ਤੇਰੇ 'ਤੇ ਕਲੰਦਰਾ, ਤੇਰੇ 'ਤੇ ਫਲਾਣਾ ਢਮਕਾਣਾ, ਹੈ ਨਾ। ਇਹਨਾਂ 'ਤੇ ਕਦੀ ਕਿਉਂ ਨਹੀਂ ਹੋਇਆ? ਕਿਉਂਕਿ ਇੱਥੋਂ ਦੇ ਵੋਟ ਬੈਂਕ ਨੇ ਇਹ। ਅਸੀਂ ਤਾਂ ਭੇਡਾਂ ਵਾਂ। ਕਿਉਂ? ਕਿਉਂਕਿ ਸਾਡੇ ਧੜੇ ਹੁੰਦੇ ਪਿੰਡਾਂ 'ਚ। ਮੈਂ ਉਹਨੂੰ ਵੋਟ ਨਹੀਂ ਪਾਉਣੀ, ਇਹ ਕਹੂਗਾ ਮੈਂ ਪਾ ਦੂੰਗਾ। ਇਹਨਾਂ ਨੇ ਕੰਮਾਂ ਨੂੰ ਵੋਟਾਂ ਲੈਣੀਆਂ ਵੀ ਅਸੀਂ ਤਾਂ ਬਈ ਚਿੱਟਾ ਵੇਚਾਂਗੇ, ਅਸੀਂ ਤਾਂ ਲੁੱਟਾਂ ਖੋਹਾਂ ਕਰਾਂਗੇ, ਅਸੀਂ ਆਹ ਕੁਛ ਕਰਾਂਗੇ ਅਤੇ ਤੁਸੀਂ ਸਾਨੂੰ ਸਾਂਭਿਓ। ਇਹਨਾਂ ਦਾ ਬਸ ਆਹ ਚੀਜ਼ ਆ, ਇਹਨਾਂ ਨੂੰ ਹੋਰ ਕੁਛ ਨਹੀਂ ਚਾਹੀਦਾ। ਇਹ ਇਹ ਸਾਡੇ ਨਾਲੋਂ ਚੰਗੇ ਆ, ਇਹ ਚੰਗੀ ਰੋਟੀ ਖਾਂਦੇ ਆ। ਇਹ ਤਾਂ ਕਦੀ ਹੁਣ ਸੁਣਿਆ ਨਹੀਂ। ਹੁਣ ਪ੍ਰਹਾਰ ਇਕੱਲਾ ਪੰਜਾਬੀ ਨੌਜਵਾਨਾਂ 'ਤੇ ਰਹਿ ਗਿਆ ਬਈ। ਪੰਜਾਬ ਦਾ ਕਾਨੂੰਨ ਪੰਜਾਬੀਆਂ ਵਾਲੀ ਹੈ ਨਾ, ਬਾਹਰਲਿਆਂ ਨਹੀਂ ਕੁਛ ਨਹੀਂ। ਅਸੀਂ ਆਪਦਾ ਘਰ ਤਾਂ ਸਾਂਭ ਲਈਏ, ਸਾਡੇ ਘਰਾਂ ਨੂੰ ਹੋ ਗਏ। ਅਸੀਂ ਉਹਨਾਂ ਚਿਰ ਕਿਉਂ ਨਹੀਂ ਉੱਠਦੇ ਜਿੰਨਾ ਚਿਰ ਤੱਕ ਸਮੱਸਿਆ ਸਾਡੇ ਬੂਹੇ ਅੱਗੇ ਨਹੀਂ ਆ ਜਾਂਦੀ? ਹੁਣ ਤਾਂ ਸਾਡੇ ਗਲਾਂ ਤੱਕ ਆ ਗਈ। ਤੁਸੀਂ ਆਪਾਂ ਇਹ ਸੋਚੀਏ ਵੀ ਇੱਕ ਬੱਚੀ ਦੇ ਨਾਲ ਜਿਹੜਾ ਬੰਦਾ ਇੰਨਾ ਕੁਛ ਕਰ ਸਕਦਾ ਸੀ, ਤੁਸੀਂ ਉਹ ਖਬਰ ਸੁਣੀ, ਇੱਕ ਮਹਿਲਾ ਜਿਹੜੀ ਆ ਉਹ ਆਪਦੇ ਘਰੋਂ ਨਿਕਲਦੇ ਐਂ ਸੋਚੂਗੀ ਵੀ ਹਾਂ ਮੈਂ ਉੱਧਰ ਦੀ ਲੰਘਾਂ ਜਿੱਧਰ ਦੀ ਇਹ ਨਾ ਹੋਣ, ਜਾਂ ਸਾਡੀਆਂ ਧੀਆਂ ਭੈਣਾਂ ਇਹ ਸੋਚਣ ਪਹਿਲਾਂ ਵੀ ਜਾਈਏ ਕਿ ਨਾ ਜਾਈਏ। ਸਾਡੇ ਵੀਰ ਭਰਾ ਇਹ ਸੋਚਣ ਵੀ ਯਾਰ ਗੁਰਦੁਆਰੇ ਮੱਥਾ ਟੇਕ ਆਈਏ ਕਿ ਉੱਥੇ ਵੀ ਜੁੱਤੀਆਂ ਵੱਜਣਗੀਆਂ।
ਔਰ ਇਹ ਇਹ ਜਿਹੜੀ ਘਟਨਾ ਹੋਈ ਹੈ, ਇਹ Mohali ਦੇ ਫੇਸ ਗਿਆਰਾਂ ਦੇ ਵਿੱਚ ਹੋਈ ਹੈ, ਕਿਸੇ ਪੰਜਾਬ ਦੇ ਕਿਤੇ ਦੂਰ ਦਰਾਡੇ ਵਾਲੇ ਪਿੰਡ ਦੇ ਵਿੱਚ ਨਹੀਂ ਹੋਈ।
ਤੇ ਹੋਈ ਵੀ ਉਸ ਦਰਮਿਆਨ ਹੈ ਜਦੋਂ ਅਗਲੇ ਦਿਨ ਸੀ ਐਮ ਨੇ ਪੰਜਾਬ ਫੇਰੀ ਤੇ ਤੇ ਕੇਜਰੀਵਾਲ ਨੇ ਇੱਥੇ ਆਉਣਾ ਸੀ। ਜੇ ਆਪਣਾ ਇੰਨੀ ਹੀ ਸਿਕਿਉਰਿਟੀ ਬਰੀਚ ਆ, ਆਪਾਂ ਇੰਨੀ ਜ਼ਿਆਦਾ ਆਪਣੇ ਆਪ ਨੂੰ ਐਡਵਾਂਸ ਮੰਨਦੇ, Mohali ਦਾ ਸੇਫ ਸਿਟੀ, ਯੁੱਧ ਨਸ਼ਿਆਂ ਵਿਰੁੱਧ, ਪ੍ਰਹਾਰ ਵਨ ਪ੍ਰਹਾਰ ਟੂ, ਤਾਂ ਵੀਰੇ ਇਹ ਤਾਂ ਪ੍ਰਹਾਰ ਤਾਂ ਫਿਰ ਸਾਡੇ ਘਰ 'ਤੇ ਹੀ ਹੋ ਗਿਆ ਨਾ।
ਜਿੱਦਾਂ ਇਹ ਹਮਲਾ ਹੋਇਆ, ਜਿਹੜੇ ਨਾਲ ਚਾਰ ਪੰਜ ਬੰਦੇ ਸੀਗੇ ਉਹ ਕੁਛ ਡਿਫੈਂਡ ਨਹੀਂ ਕਰ ਪਾਏ, ਰੋਕ ਨਹੀਂ ਪਾਏ, ਜਾਂ ਕਿਸ ਤਰੀਕੇ ਦਾ ਹਮਲਾ ਸੀਗਾ ਵੀ ਇੰਨਾ ਇੰਨਾ ਤੇਜ਼ ਹਮਲਾ ਸੀਗਾ, ਇਹ ਕੀ ਸੀਗਾ?
ਵੀਰੇ ਇੱਕ ਹੀ ਚੱਕਰ ਹੁੰਦੀ ਆ ਵੀ ਜਦੋਂ ਤਾਂ ਆਪਾਂ ਹੋਈਏ ਇਕੱਲੇ ਮੁੰਡੇ ਤਾਂ ਫਿਰ ਤਾਂ ਸਾਨੂੰ ਨਾ ਅਗਲੇ ਦੀ ਪਰਵਾਹ ਨਾ ਸਾਡੀ। ਜਦੋਂ ਇੱਕ ਬਗਾਨੀ ਇੱਜ਼ਤ ਜਾਂ ਕਿਸੇ ਬਗਾਨੇ ਘਰ ਦਾ ਕੋਈ ਉਹੋ ਜਿਹੀ ਚੀਜ਼ ਸਾਡੀਆਂ ਧੀਆਂ ਭੈਣਾਂ ਦਾ ਜਾਂ ਮੇਰੀ ਭੈਣ ਆ ਜਾਂ ਤੁਹਾਡੀ ਭੈਣ ਆ ਮੇਰੇ ਨਾਲ ਆ, ਮੈਂ ਆਪਦੇ ਵੱਜਣ ਦੀ ਬਾਅਦ 'ਚ ਸੋਚੂੰ, ਪਹਿਲਾਂ ਉਹਦੀ ਸੋਚੂੰਗਾ ਵੀ ਉਹ ਸੇਫ ਕਰ ਲਾਂ। ਉਹ ਉਹਨੂੰ ਸੇਵ ਕਰਨ ਲੱਗ ਗਿਆ। ਦੂਸਰਾ ਇੱਧਰ ਹੋ ਗਿਆ, ਜਿਹੜੇ ਨਾਲ ਦੇ ਦੋ ਸੀ, ਇੱਕ ਗੱਡੀ ਕੱਢਣ ਲੱਗ ਗਿਆ, ਜਿਹਨੇ ਜਿਹਨੂੰ ਦੂਜੇ ਨੂੰ ਚੁੱਕ ਕੇ ਵਿੱਚ ਬਿਠਾਇਆ, ਠੱਪ ਦੇਣੀ ਉਹਨੇ ਵਿੱਚ ਮਾਰਿਆ। ਤੇ ਵੀਰੇ ਵੱਜਦਿਆਂ ਸਾਰ ਹੀ ਹਰ ਬੰਦੇ ਦਾ ਰੀਫਲੈਕਸ ਐਕਸ਼ਨ ਇਹੀ ਹੋਊਗਾ ਵੀ ਉਹ ਭੱਜ ਜਾਣਗੇ, ਕਿੱਥੇ ਭੱਜ ਜਾਣਗੇ, ਬੰਦਾ ਤਾਂ ਬਚਾ ਲਈਏ, ਉਹ ਜ਼ਰੂਰੀ ਹੈ ਕਿ ਬੰਦਾ ਬੰਦਾ ਜ਼ਰੂਰੀ ਆ। ਤੇ ਉਸ ਟਾਈਮ 'ਤੇ ਜਿਹੜਾ ਉਹ ਬੰਦਾ ਥੱਲੇ ਡਿੱਗਾ ਸੀ, ਉਹ ਸਾਡੇ ਲਈ ਨਹੀਂ, ਘੱਟੋ ਘੱਟ ਪੱਚੀਆਂ ਘਰਾਂ ਲਈ ਜ਼ਰੂਰੀ ਸੀਗਾ ਉਹ। ਵੀਰੇ ਨਾ ਤਾਂ ਸਾਨੂੰ ਮਾਹੌਲ ਖਰਾਬ ਕਰਨ ਦੀ ਆਦਤ ਆ, ਸਾਡੇ 'ਚ ਜਿੰਨੇ ਮੁੰਡੇ ਆ ਸਾਰਿਆਂ ਦਾ ਬੈਕਗਰਾਊਂਡ ਚੈੱਕ ਕਰ ਲਓ, ਕਿੰਨੇ ਕੁ ਅਸੀਂ ਇੱਦਾਂ ਦਾ ਕੁਛ ਕੀਤਾ, ਸਾਡੇ ਨਾਲ ਕਦੀ ਇੱਦਾਂ ਦਾ ਹੋਇਆ ਹੀ ਨਹੀਂ, ਪੈਨਿਕ ਹੋ ਗਏ ਆ, ਦਿਮਾਗੋਂ ਖਰਾਬ ਆ ਵੀਰੇ, ਸੱਚੀ ਕੁਛ ਨਹੀਂ ਸੁੱਝਦਾ। ਦੂਜੀ ਗੱਲ, ਜਿਹੜਾ ਸਾਨੂੰ ਕੋਈ ਚਾ ਚਾਅ ਚੜ੍ਹਿਆ ਵਾ ਵੀ ਆਪਾਂ ਆਹ ਕੁਛ ਕਰੀ ਜਾਈਏ, ਆਮ ਪਬਲਿਕ ਸਾਨੂੰ ਵੀ ਪਤਾ ਖੱਜਲ ਹੋਣ ਡੇ। ਹੁਣ ਦੂਜੀ ਗੱਲ ਆ, ਆਹ ਸਾਡੇ ਕਿਹੜੇ ਦੁਸ਼ਮਣ ਨੇ, ਸਾਡੇ ਤੋਂ ਬਾਅਦ ਕਈ ਟੀਮਾਂ ਲੱਗ ਗਈਆਂ, ਏ ਆਰ ਪੀ ਆ ਗਈ, ਕਿਊ ਆਰ ਟੀ ਆ ਗਈ, ਉਹ ਦੰਗਾ ਹੋ ਜੂ ਇੱਥੇ ਯਾਰ ਕਿਤੇ। ਉਹ ਰੋਈ ਜਾਂਦਾ ਬਾਪ ਵੀ ਮੈਨੂੰ ਇਕੱਲੇ ਨੂੰ ਜਾ ਲੈਣ ਦਿਓ, ਤੁਸੀਂ ਆ ਜਾਓ ਪੰਦਰਾਂ ਜਾਣੇ ਮੇਰੇ ਨਾਲ, ਮੈਨੂੰ ਇਕੱਲੇ ਨੂੰ ਦੋ ਬਾਤਾਂ ਪੁੱਛ ਲੈਣ ਦਿਓ ਉਹਨੂੰ। ਕੀ ਇਹ ਰੱਬ ਲੱਗ ਗਿਆ, ਕੀ ਗੱਲ, ਮਤਲਬ ਆਮ ਬੰਦੇ ਨੂੰ ਕੁਛ ਹੈ ਨਹੀਂ।
ਅੱਛਾ ਥੋ ਅੱਛਾ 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 ਉਹਨਾਂ ਦੇ ਪਿਤਾ ਜੀ ਨੂੰ ਹੀ ਨਹੀਂ ਮਿਲਣ ਦਿੱਤਾ ਗਿਆ?
ਉਹਦੇ ਉਹਦਾ ਬਾਪ ਅੱਜ ਤੱਕ ਕਹਿੰਦਾ ਵੀ ਮਤਲਬ ਮੈਨੂੰ ਸੀ ਐਮ ਸਾਹਿਬ ਨਾਲ ਦੋ ਗੱਲਾਂ ਚਾਹੀਦੀਆਂ ਵਾ, ਕਰਾ ਦਿਓ ਮੇਰੀ, ਮੈਂ ਹੁਣੇ ਧਰਨਾ ਚੱਕਣ ਨੂੰ ਤਿਆਰ ਆ, ਮੈਂ ਬੋਡੀ ਲੈ ਕੇ ਘਰ ਚੱਲ ਜੂੰਗਾ। ਤੇ ਕੀ ਹੰਕਾਰ ਐਡਾ ਲੈ ਜਾਣ ਯਾਰ, ਬਾਪ ਹੈ ਉਹ।
ਅੱਛਾ ਜੀ।
ਤੇ ਹੁਣ ਨਾ ਤਾਂ
ਅੱਛਾ, ਉਹਨਾਂ ਦੇ ਪਿਤਾ ਜੀ ਸੀਐਮ ਭਗਵੰਤ ਮਾਨ ਨਾਲ ਮੁਲਾਕਾਤ ਕਰਨਾ ਚਾਹੁੰਦੇ ਆ?
ਸਿਰਫ ਮੁਲਾਕਾਤ ਕਰਨਾ ਚਾਹੁੰਦੇ ਆ, ਕੋਈ ਮੰਗ ਨਹੀਂ ਉਹਨਾਂ ਦੀ, ਦੋ ਗੱਲਾਂ ਕਰਨੀਆਂ ਚਾਹੁੰਦੇ ਉਹਨਾਂ ਨਾਲ, ਕਿਉਂਕਿ ਸਾਨੂੰ ਆਸ਼ਵਾਸਨ ਦਵਾਤਾ ਪ੍ਰਸ਼ਾਸਨ ਨੇ ਵੀ ਜਿੰਨਾ ਕੋਲ ਨੈਗਲੀਜੈਂਸੀ ਹੋਈ ਆ ਉਹਨਾਂ ਨੂੰ ਆਪਾਂ ਸਸਪੈਂਡ ਕਰਾਂਗੇ, ਤੇ ਜੇ ਤੁਹਾਨੂੰ ਮੈਡੀਕਲ ਮਤਲਬ ਫੈਸਿਲਿਟੀ 'ਚ ਕੋਈ ਲੱਗਦੀ ਆ ਵੀ ਕਰੂਤੀ ਹੈਗੀ, ਆਪਾਂ ਉਹਦੀ ਵੀ ਥਰਡ ਬੈਂਚ ਜਿਹੜੀ ਹੁੰਦੀ ਆ ਪੋਸਟਮਾਰਟਮ ਆਪਾਂ ਕਰਾ ਲਾਂਗੇ, ਜੇ ਉਹ 'ਚ ਵੀ ਕੁਛ ਨਿਕਲ ਆਇਆ ਆਪਾਂ ਉਹ 'ਤੇ ਵੀ ਕਾਰਵਾਈ ਕਰਾਂਗੇ। ਚਲੋ ਸਭ ਤੋਂ ਵੱਡਾ ਕ੍ਰਾਈਮ ਹੋ ਗਿਆ, ਤਿੰਨ ਸੌ ਦੋ ਤੋਂ ਉੱਤੇ ਤਾਂ ਕੁਛ ਵੀ ਨਹੀਂ ਆ, ਠੀਕ ਆ ਜੀ, ਉਹ ਮਰਡਰ ਹੋ ਗਿਆ, ਸਾਡਾ ਭਰਾ ਸਾਡੇ ਤੋਂ ਚਲਾ ਗਿਆ, ਕੁਛ ਵੀ ਸਾਨੂੰ ਕਰਕੇ ਵੀਰੇ ਆਹ ਵੀ ਕੁਛ ਸਾਨੂੰ ਕਰਕੇ ਸਾਡਾ ਭਰਾ ਨਹੀਂ ਮਿਲਣਾ, ਪਰ ਐਟਲੀਸਟ ਜੋ ਉਹਦਾ ਬਣਦਾ ਆਪਾਂ ਉਹਦਾ ਲੈ ਲਈਏ। ਸਾਰੀ ਉਮਰ ਇਹ ਰਿਗਰੈਟ ਤਾਂ ਨਾ ਰਹਿ ਜੇ ਵੀ ਯਾਰ ਬੋਲ ਹੀ ਨਹੀਂ ਸਕੇ, ਕਿਹੜੀ ਗੱਲੋਂ ਡਰਦੇ ਮਾਰੇ ਯਾਰ। ਤੇ ਫਿਰ ਮੈਂ ਆਨਾ ਵੀ ਇਹੋ ਜਿਹਾ ਜੇ ਮੈਨੂੰ ਬੋਲਣਾ ਪਵੇ ਤਾਂ ਮੈਂ ਰੋਜ਼ ਬੋਲੂੰਗਾ। ਇਹ ਗਰਕੀ ਫੇਲ, ਗਰਕੀ ਤੇ ਫੇਲ ਹੋਈ ਹੋਈ ਸਰਕਾਰ ਆ, ਜਿੱਥੇ ਸਿਰਫ ਵੱਡੇ ਵੱਡੇ ਉੱਚ ਘਰਾਣਿਆਂ ਦੇ ਪੁਰਾਣੇ ਜਿਹੜੇ ਸਿਆਸੀ ਧੜੇ ਉਹਨਾਂ ਦੇ ਜਿਹੜੇ ਕਨਵਰਟਡ ਨੇ, ਚਾਹੇ ਉਹ ਅਕਾਲੀ ਦਲ ਚੋਂ ਆਏ ਚਾਹੇ ਕਾਂਗਰਸ ਚੋਂ ਆਏ, ਉਹਨਾਂ ਦੀ ਜੁੱਤੀ ਕਾਇਮ ਆ, ਜਿਹੜੇ ਰੁਪਈਏ ਸੁੱਟਦੇ ਉਹਨਾਂ ਦੀ ਜੁੱਤੀ ਕਾਇਮ ਆ, ਜਾਂ ਜਿਨ੍ਹਾਂ ਦੀ ਸੀ ਐਮ ਹਾਊਸ ਤੱਕ ਅਪਰੋਚ ਹੈਗੀ ਉਹਨਾਂ ਦੀ ਜੁੱਤੀ ਕਾਇਮ ਆ। ਆਮ ਵਾਸਤੇ ਵੀਰੇ ਅਸੀਂ ਦਗੜ ਦੱਲੇ ਆ, ਸਾਨੂੰ ਕੋਈ ਵੀ ਮਸਲ ਕੇ ਜਾ ਸਕਦਾ।
ਤੇ ਇਸ ਕਰਕੇ ਮੈਂ ਕਹਿੰਦਾ ਪੰਜਾਬ ਵਾਸੀਓ, ਮੇਰੇ ਭਰਾਵੋ, ਮੈਂ ਕੁਛ ਨਹੀਂ ਆ, ਮੈਂ ਕੋਈ ਵੀ ਨਹੀਂ ਆ, ਮੈਂ ਕੁਛ ਨਹੀਂ ਲੱਗਦਾ ਤੁਹਾਨੂੰ ਕੁਛ ਕਹਿਣ ਵਾਲਾ, ਨਾ ਮੈਂ ਕੁਛ ਬਣਨ ਵਾਲਾ। ਮੈਂ ਬਸ ਇੰਨੀ ਗੱਲ ਕਹਿੰਦਾ ਹੱਥ ਜੋੜ ਕੇ ਵੀ ਘਰਾਂ ਨੂੰ ਹੋ ਗਏ, ਘਰਾਂ ਨੂੰ ਹੋ ਗਏ, ਇਹ ਬਚਾ ਲਓ ਬਸ।
ਇਹ ਬਾਈ ਜੀ ਦਾ ਪਿਛੋਕੜ ਕਿ- ਕਿਹੜੇ ਇਲਾਕੇ ਦਾ ਸੀਗਾ ਜੀ?
ਇਹ ਟੋਹਾਣਾ, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਤੋਂ ਵੀਰ।
ਹਰਿਆਣੇ ਤੋਂ।
ਹਾਂਜੀ, ਉਰੇ ਇੱਥੇ ਗਿਆਰਾਂ ਫੇਸ ਕੰਮ ਕਰਦੇ ਸੀ, ਇੱਥੇ ਰਹਿੰਦੇ ਸੀ Mohali.
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਅ, ਬਾਈ ਜੀ ਹੋਰੀ ਅ, ਸਾਰੇ ਪਰਿਵਾਰ, ਯਾਰ ਦੋਸਤ ਇਕੱਠੇ ਹੋਏ ਹੋਏ ਨੇ, ਕਿਉਂਕਿ ਅ, ਛੱਬੀ ਸਾਲ ਮਾਂ ਦਾ ਪੁੱਤ ਜਿਹਨੇ ਹੁਣ ਕਦੇ ਮੁੜ ਕੇ ਹੀ ਨਹੀਂ ਆਣਾ। ਪਿਤਾ ਜੀ ਉਹਨਾਂ ਦੇ ਕਹਿੰਦੇ ਕਿ ਮੈਨੂੰ ਇੱਕ ਵਾਰੀ ਭਗਵੰਤ ਮਾਨ ਸਾਹਿਬ ਦੇ ਨਾਲ ਆਹ ਦੇਖ ਪਿਤਾ ਜੀ ਉਹਨਾਂ ਦੇ।
ਦੋ ਘੰਟੇ ਇਹਨਾਂ ਨੇ ਕੁਝ ਨਹੀਂ ਸੰਭਾਲਿਆ ਹੈਗਾ।
ਸੋ ਅ, ਜਿਹੜੇ ਪੁਲਿਸ ਆਫੀਸਰ ਨੇ ਉਹ ਹੁਣ ਲੈ ਕੇ ਜਾ ਰਹੇ ਨੇ, ਸ਼ਾਇਦ ਉਹਨਾਂ ਦੀ ਕੋਈ ਗੱਲਬਾਤ ਕਰਨਗੇ ਉਹਨਾਂ ਦੇ ਨਾਲ।
ਕੁਛ ਮੇਰੀ ਜ਼ਿੰਮੇਵਾਰੀ, ਮੇਰੀ ਜ਼ਿੰਮੇਵਾਰੀ। ਮੈਂ ਮੇਰੇ ਸਾਹਮਣੇ ਉਹਨਾਂ ਨੂੰ ਵੱਢ ਦੇ, ਭਈਆਂ ਨੂੰ ਪਤਾ ਲੱਗੇ ਵੀ ਆਹ ਬੰਦੇ ਨੇ, ਪਤਾ ਲੱਗ ਆਓ
ਉਹ ਆਪਾਂ ਵੱਢ ਦੇਣੇ, ਉਹ ਰੱਖਣੇ ਹੀ ਨਹੀਂ। ਬਾਕੀ ਹੁਣ ਤੁਹਾਡੀ ਇਨਸਾਨੀਅਤ ਹੈ, ਕੀ ਕਰਦੇ ਹੋ ਕੀ ਨਹੀਂ ਹੋ ਤੁਸੀਂ।
ਆ ਜਾਓ। ਹਾਏ ਓਏ, ਨਿਆਂ ਚਾਹੀਦਾ।
ਜਸ਼ਨ ਕਿੱਥੇ? ਆ ਜਾਓ, ਆ ਜਾਓ, ਆ ਜਾਓ।
ਆ ਜਾਓ ਬਾਈ ਯਾਰ, ਮੈਂ ਕੀ ਕਰੂੰਗਾ ਹੁਣ? ਉਹ ਮੇਰੇ ਨਾਲ ਆਓ, ਕੀ ਰਹਿ ਰਿਹਾ ਯਾਰ? ਆਓ, ਮੇਰੀ ਗੱਲ
ਓ ਯਾਰ ਬੈਠੋ ਬਾਬਾ ਜੀ, ਬੈਠੋ। ਮੈਂ ਜਿੱਥੇ ਆਪਾਂ ਅੰਕਲ ਆਪਣੀ ਗੱਡੀ
ਜੋਤ ਇੱਧਰ
ਤੁਸੀਂ ਜਾਓ, ਮੈਂ ਮੇਰੀ ਗੱਡੀ ਲੈ ਕੇ ਆਉਂਗਾ।
ਉਸ ਨੌਜਵਾਨ ਦਾ ਪਿਤਾ ਜਿਹੜਾ ਦੇਖੋ ਕਿ ਭਾਵੁਕ ਹੋਇਆ, ਪਰਿਵਾਰ ਕੇ ਰੋ ਰਿਹਾ ਕਿਉਂਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿਹਦਾ ਜਵਾਨ ਪੁੱਤ ਅੱਜ ਦੁਨੀਆ ਚਲਾ ਗਿਆ।
ਇੱਧਰ ਲੈ ਕੇ ਜਾ ਰਹੇ ਉਧਰ ਨੂੰ ਗੱਡੀ
ਉਹ ਬਾਈ ਚਾਕੂ ਮਾਰਤਿਆ ਭਈਆਂ ਨੇ।
ਕਿਹਨੇ ਮਾਰਿਆ? ਕੀ ਗੱਲ ਕੀ ਹੋਈ ਸੀ?
ਸ਼ਿਵਰਾਤਰੀ ਤੇ ਮੰਦਿਰ 'ਚ ਮੱਥਾ ਟੇਕਣ ਲਈ ਗਏ ਸੀਗਾ, ਉਹ ਭਈਏ ਲੜੀ ਜਾਂਦੇ ਨੇ।
ਪਰੇ ਕੇ ਜਾ।
ਇਹਦੇ ਨਾਲ ਦੇ ਮੁੰਡੇ ਸੀ ਤਿੰਨ ਹੋਰ, ਸਗਨ ਦੇ, ਸਗਨ ਭੰਗੂ ਦੇ ਨਾਲ ਦੇ ਤਿੰਨ ਮੁੰਡੇ ਹੋਰ ਸੀਗੇ।
ਹੂੰ ਹੂੰ
ਉਹ ਕਹਿੰਦੇ ਬਾਈ ਕਿਉਂ ਲੜੀ ਜਾਂਦੇ ਹੋ, ਐਨੀ ਗੱਲ ਕਹੀ ਹੈ।
ਹੂੰ
ਇਹਨੇ ਆਪਦੇ ਨਾਲ ਦੇ ਬੰਦੇ ਨੂੰ ਮਾਰ ਕੇ ਧੱਕਾ, ਗੱਡੀ ਚ ਆ ਜਾਓ, ਕਹਿੰਦਾ ਚਲੋ ਚਲੀਏ।
ਹੂੰ
ਐਨੀ ਗੱਲ ਕਹਿੰਦੇ ਕਹਿੰਦੇ ਚਾਕੂ ਮਾਰ ਗਿਆ।
ਹੂੰ
ਭਈਆ ਸੀਗਾ, ਚਾਕੂ ਮਾਰ ਗਿਆ। ਤਾਂ ਇੰਨੀ ਗੱਲ ਹੋਈ ਹੈ। ਉਦੋਂ ਬਾਅਦ ਡਾਕਟਰ ਨੇ ਸੰਭਾਲ ਨਹੀਂ ਕੀਤੀ।
ਹੂੰ
ਇੱਕ ਘੰਟੇ 'ਚੋਂ ਸਾਰਾ ਖੂਨ ਝੜ ਗਿਆ। ਦੋ ਘੰਟਿਆਂ ਬਾਅਦ ਇਹਨਾਂ ਨੇ ਆਪਰੇਸ਼ਨ ਚਾਲੂ ਕਰਿਆ। ਖੂਨ ਝੜ ਕੇ, ਖੂਨ ਝੜ ਕੇ
ਅਜੇ
ਪੋਸਟਮਾਰਟਮ ਲਈ ਰਾਜੀ ਹੋ ਗਏ ਸਰ? ਪੋਸਟਮਾਰਟਮ ਲਈ ਰਾਜੀ।
ਉਹ ਤਾਂ ਯਾਰ ਰਾਜੀ ਹੋਣੀ ਪਊਗਾ, ਮੇਰੇ ਪੱਲੇ ਹੈ ਵੀ ਹੋਰ ਕੀ ਰਹਿ ਗਿਆ ਬਾਕੀ।
ਹੂੰ
ਹੂੰ
ਸੋ ਵਜ੍ਹਾ ਪਤਾ ਲੱਗੀ ਵੀ ਕੀ ਲੜਾਈ ਕਿਉਂ ਹੋਈ ਸੀ?
ਬਾਕੀ ਨਾ ਤਾਂ ਇਹਨਾਂ ਨੇ ਕੋਈ ਨਿਆਂ ਮਿਲਿਆ ਮੈਨੂੰ ਪੁਲਿਸ ਤੋਂ ਵੀ ਭਈਏ ਚੱਕੇ ਗਏ, ਹੁਣ ਫੜੇ ਨੇ।
ਕਾਰਨ ਕੀ ਹੋਇਆ ਜੀ? ਹੂੰ ਹੂੰ
ਹੂੰ
ਛੱਤੀ ਘੰਟੇ ਪਹਿਲਾਂ ਕੋਈ ਨਹੀਂ ਚੱਕਿਆ ਗਿਆ।
ਹੂੰ
ਹੁਣ ਹੁਣ ਡਾਕਟਰ ਇਹਨਾਂ ਨਾਲ ਲੜਾਈ ਨਹੀਂ ਸੀ, ਲੜਦੇ ਆਪਸ ਵਿੱਚ।
ਸੋ ਵਜ੍ਹਾ ਕੀ ਰਹੀ ਲੜਾਈ ਦੀ, ਕੁਝ ਪਤਾ ਚੱਲਿਆ? ਅੱਛਾ,
ਹੂੰ
ਇਹ ਤਾਂ ਆਪਦੇ ਬੰਦਿਆਂ ਨੂੰ ਕਹਿੰਦੀ ਵੀ ਚਲੋ ਵੀ ਗੱਡੀ 'ਚ ਬੈਠੋ, ਮੱਥਾ ਟੇਕ ਲਿਆ ਆਪਾਂ, ਗੱਡੀ 'ਚ ਬੈਠੋ, ਉਰੇ ਕੀ ਮੰਗਦੇ ਹੋ, ਭਈਏ ਲੜੀ ਜਾਂਦੇ ਨੇ।
ਹੂੰ ਹੂੰ
ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਇਹਦੇ ਮਾਰ ਗਏ, ਚਾਕੂ ਮਾਰ ਕੇ ਉਹ ਐ ਘੁਮਾ ਕੇ ਭੱਜ ਗਏ।
ਹੂੰ
ਸੋ ਕਿੰਨੀ ਉਮਰ ਸੀ?
ਛੱਬੀ ਸਤਾਈ ਸਾਲ ਉਮਰ ਸੀਗੀ, ਐਡਾ ਸੋਹਣਾ ਲੰਬਾ ਜਵਾਨ, ਕੱਲਾ ਕੱਲਾ ਪੁੱਤ ਸੀ ਮੇਰਾ।
ਹੂੰ
ਨਾ ਤਾਂ ਉਹਨੇ ਕਿਤੇ ਦਾਰੂ ਪੀ, ਨਾ ਮਾਸ ਮਿੱਟੀ ਖਾਣੀ। ਮੇਰੇ ਨਾਲ ਭਾਈ ਬਹੁਤ ਬਣ ਗਈ, ਮੈਂ ਤੁਹਾਡੀਆਂ ਸੁਣ ਲਈਆਂ ਬਸ।
ਹੂੰ
ਮੇਰੇ ਲਈ ਕਹਿ ਬੋਲਣ ਨੂੰ ਕੋਈ ਲਫ਼ਜ਼ ਨਹੀਂ ਹੈਗਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਦਾ ਜਵਾਨ ਪੁੱਤ।
ਸੋ ਪ- ਪਿਤਾ ਜੀ ਇਸ ਵਕਤ ਬਹੁਤ ਜ਼ਿਆਦਾ ਭਾਵੁਕ ਨੇ, ਪਰਿਵਾਰ ਇਸ ਵਕਤ ਬਹੁਤ ਜ਼ਿਆਦਾ ਗਮਗੀਨ ਹੈ।
ਗੱਡੀ ਕਿਹੜੀ ਲਿਆਉਣੀ ਆ?
ਆ ਜਾਓ ਜੀ, ਆਓ।
ਓ ਯਾਰ, ਗੱਡੀ ਲਿਆ ਦੇ।
ਮੇਰੇ ਲਵੇ ਰਹਿ ਕੀ ਗਿਆ ਇਸ ਤੋਂ ਬਾਅਦ?
ਮੁਸ਼ਕਿਲ ਭਰੀ ਹੁੰਦੀ ਹੈ।